ਅੱਜ ਆਪਾਂ ਬਣਾਵਾਂਗੇ ਜੀ ਦਹੀਂ ਭੱਲਿਆਂ ਦੀ ਰੈਸਪੀ। ਇਹਦੇ ਲਈ ਆਪਾਂ ਜਿਹੜੀ ਹੈਗੀ ਆ ਉਰਦ ਦਾਲ ਲੈਤੀ ਆ ਜਿਹੜੀ ਹੁੰਦੀ ਹੈ, ਤੁਸੀਂ ਮਾਂਹ ਦੀ ਦਾਲ ਛਿਲਕੇ ਵਾਲੀ ਵੀ ਲੈ ਸਕਦੇ ਆ, ਤੇ ਇਹਨੂੰ ਆਪਾਂ ਰਾਤ ਭਰ ਦੇ ਲਈ ਭਿਉਂ ਕੇ ਰੱਖ ਦੇਣਾ ਹੈਗਾ। ਜੇਕਰ ਛਿਲਕੇ ਵਾਲੀ ਮਾਂਹ ਦੀ ਦਾਲ ਲੈਤੀ ਹੈ ਤਾਂ ਤੁਸੀਂ ਉਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਸੁਬਾਹ ਜਦੋਂ ਭਿਉਂਤੀ ਵੀ ਉਹ ਕਰੋਗੇ ਤਾਂ ਉਹਦਾ ਛਿਲਕਾ ਉਤਾਰ ਦੇਣਾ ਹੈਗਾ। ਇਹ ਚੰਗੀ ਤਰ੍ਹਾਂ ਰਾਤ ਭਰ ਲਈ ਭਿਉਂਤੀ ਹੋਊਗੀ ਤਾਂ ਨਰਮ ਹੋ ਜਾਂਦੀ ਹੈ, ਨਹੀਂ ਤਾਂ 5-6 ਘੰਟੇ ਫਿਰ ਵੀ ਭਿਉਣੀ ਪੈਣੀ ਹੈਗੀ। ਉਸ ਤੋਂ ਬਾਅਦ ਆਪਾਂ ਲਵਾਂਗੇ ਇੱਕ ਮਿਕਸੀ ਦਾ ਜੱਗ ਤੇ ਉਹਦੇ ਵਿੱਚ ਆਪਾਂ ਇਹ ਸਾਰੀ ਦਾਲ ਹੈ ਜਿਹੜੀ ਉਹ ਕੱਢ ਲੈਣੀ ਹੈਗੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਕੁ ਚਮਚਾ ਜਿਹੜਾ ਉਹ ਜੀਰੇ ਦਾ, ਥੋੜ੍ਹਾ ਜਿਹਾ ਨਮਕ ਪਾਵਾਂਗੇ, ਜ਼ਿਆਦਾ ਨਮਕ ਨਹੀਂ ਪਾਉਣਾ, ਬਸ ਥੋੜ੍ਹਾ ਹੀ ਪਾਉਣਾ ਹੈਗਾ ਤਾਂ ਕਿ ਥੋੜ੍ਹਾ ਜਿਹਾ ਉਹਦੇ ਵਿੱਚ ਕਰਾਰਾਪਣ ਜਿਹਾ ਆਵੇ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਗ੍ਰਾਈਂਡ ਕਰ ਲੈਣਾ ਹੈਗਾ। ਜੇਕਰ ਪਾਣੀ ਘੱਟ ਲੱਗੇ ਤਾਂ ਤੁਸੀਂ ਹੋਰ ਵੀ ਪਾ ਸਕਦੇ ਹੋਗੇ ਗ੍ਰਾਈਂਡ ਕਰਦੇ ਟਾਈਮ ਹੀ। ਇਸ ਤਰ੍ਹਾਂ ਦਾ ਇਹਦਾ ਜਿਹੜਾ ਹੈਗਾ ਪੇਸਟ ਉਹ ਬਣ ਜਾਣਾ ਚਾਹੀਦਾ, ਜ਼ਿਆਦਾ ਪਤਲਾ ਨਹੀਂ ਬਣਾਉਣਾ ਗਾ, ਵੀ ਠੀਕ ਜਿਹਾ ਪੇਸਟ ਹੋਵੇ, ਬਹੁਤ ਜ਼ਿਆਦਾ ਸੰਘਣਾ ਵੀ ਨਾ ਹੋਵੇ, ਫਿਰ ਉਹ ਜੱਗ ਦੇ ਵਿੱਚ ਜਿਹੜਾ ਪੀਸਣਾ ਵੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈਗਾ। ਫਿਰ ਇਹਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ ਹੈਗਾ। ਕੱਢ ਕੇ ਇਹਨੂੰ ਕੜਛੀ ਜਾਂ ਚਮਚ ਦੇ ਨਾਲ ਆਪਾਂ ਇਸ ਤਰੀਕੇ ਦੇ ਨਾਲ ਇੱਕ ਸਾਈਡ ਨੂੰ ਹੀ 2 ਕੁ ਮਿੰਟ ਦੇ ਲਈ ਇਹਨੂੰ ਫੈਂਟਣਾ ਹੈਗਾ। ਇੱਧਰ ਉੱਧਰ ਨੂੰ ਨਹੀਂ ਘੁਮਾਉਣਾ, ਕਿਉਂਕਿ ਫਿਰ ਇਹਦੇ ਵਿੱਚ ਨਾ ਹਵਾ ਜਿਹੀ ਨਹੀਂ ਬਣਨੀ ਹੈਗੀ ਗੀ। ਇੱਕ ਸਾਈਡ ਨੂੰ ਹੀ ਆਪਾਂ ਇਹਨੂੰ ਜਿਹੜਾ ਹੈਗਾ ਘੁਮਾਵਾਂਗੇ। ਇਹਦੇ ਨਾਲ ਜਿਹੜੇ ਆਪਣੇ ਦਹੀਂ ਭੱਲੇ ਬਹੁਤ ਨਰਮ ਬਣਨਗੇ। ਉਸ ਤੋਂ ਬਾਅਦ ਦੇ ਵਿੱਚ ਆਪਾਂ ਕੜਾਹੀ ਦੇ ਵਿੱਚ ਲੈਣਾ ਤੇਲ। ਇਹਨੂੰ ਜਿਹੜਾ ਤੇਲ ਹੈਗਾ ਇਹਨੂੰ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ ਗਾ, ਨਹੀਂ ਤਾਂ ਜਿਹੜੇ ਭੱਲੇ ਆਪਣੇ ਉੱਪਰੋਂ ਪੱਕ ਜਾਣਗੇ ਤੇ ਅੰਦਰੋਂ ਜਿਹੜੇ ਉਹ ਕੱਚੇ ਰਹਿ ਜਾਣਗੇ। ਆਪਣਾ ਤੇਲ ਹੈ ਬਸ ਹਲਕਾ ਜਿਹਾ ਹੀ ਗਰਮ ਹੋਣਾ ਚਾਹੀਦਾ ਤਾਂ ਕਿ ਇਹ ਚੰਗੀ ਤਰ੍ਹਾਂ ਦੇ ਨਾਲ ਮੀਡੀਅਮ ਜਿਹੇ ਸੇਕ ਦੇ ਉੱਪਰ ਤੁਸੀਂ ਲੋ ਤੋਂ ਮੀਡੀਅਮ ਦੇ ਵਿੱਚ ਵਿੱਚ ਜੀ ਉਹ ਕਰ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਦੋ ਚਮਚਾਂ ਦੇ ਨਾਲ ਹੈ ਜਿਹੜਾ ਉਹ ਕੜਾਹੀ ਦੇ ਵਿੱਚ ਪਾਉਂਦੇ ਰਹਿਣਾ। ਇਹ ਜਿਵੇਂ ਜਿਵੇਂ ਪੱਕਦੇ ਜਾਣਗੇ ਉਵੇਂ ਉਵੇਂ ਉੱਪਰ ਨੂੰ ਆਉਂਦੇ ਜਾਣਗੇ ਤੇ ਫੁੱਲ ਵੀ ਜਾਂਦੇ ਹੈਗੇ ਫਿਰ ਪੱਕਦੇ ਪੱਕਦੇ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਕੜਾਹੀ ਦੇ ਵਿੱਚ ਪਾਉਂਦੇ ਰਹਿਣਾ। ਇਹਦਾ ਜਿਹੜਾ ਪਹਿਲਾ ਪੂਰ ਹੋਊਗਾ ਉਹ ਥੋੜ੍ਹਾ ਜਿਹਾ ਪੱਕਣ 'ਤੇ ਟਾਈਮ ਲੱਗਦਾ, ਫਿਰ ਜਿਹੜਾ ਆਪਣਾ ਤੇਲ ਦਾ ਟੈਂਪਰੇਚਰ ਹੁੰਦਾ ਉਹ ਸਹੀ ਹੋ ਜਾਂਦਾ ਹੈਗਾ। ਫਿਰ ਬਾਅਦ ਵਾਲੇ ਪੂਰ ਹੁੰਦੇ ਆ ਜਿਹੜੇ ਉਹ ਤਾਂ ਬਹੁਤ ਛੇਤੀ ਤਿਆਰ ਹੋ ਜਾਂਦੇ ਹੈਗੇ। ਤੇ ਇਹਨੂੰ ਆਪਾਂ ਇੱਕ ਇਹ ਚੀਜ਼ ਦਾ ਤਾਂ ਖਾਸ ਹੀ ਧਿਆਨ ਰੱਖਣਾ ਹੈਗਾ ਕਿ ਆਪਾਂ ਇਹਨੂੰ ਜ਼ਿਆਦਾ ਹਾਈ ਫਲੇਮ 'ਤੇ ਨਹੀਂ ਬਿਲਕੁਲ ਵੀ ਪਕਾਉਣਾ ਗਾ।
ਕਿਉਂਕਿ ਜੇ ਜ਼ਿਆਦਾ ਫਲੇਮ ਹੋਊਗੀ ਤਾਂ ਉੱਪਰੋਂ ਇਹ ਨਾਲੇ ਸੁੱਕੇ ਸੁੱਕੇ ਜਿਹੇ ਹੋ ਜਾਣਗੇ, ਫਿਰ ਇਹ ਨਰਮ ਜਿਹੇ ਨਹੀਂ ਬਣਨਗੇ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਕਰ ਲੈਣਾ। ਆਹ ਦੇਖੋ, ਉੱਪਰ ਨੂੰ ਆਉਣੇ ਵੀ ਸ਼ੁਰੂ ਹੋ ਗਏ ਤੇ ਫੁੱਲਣੇ ਵੀ ਸ਼ੁਰੂ ਹੋ ਗਏ ਆ ਇਹ। ਇਸ ਤਰੀਕੇ ਦੇ ਨਾਲ ਇਹ ਸਾਰੇ ਆ ਜਿਹੜੇ ਉੱਪਰ ਆ ਜਾਣਗੇ ਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆ ਜਿਹੜੇ ਉਹ ਪਲਟਾਉਂਦੇ ਰਹਿਣਾ ਗਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪਲਟਾ ਲਾਂਗੇ। ਇਹ ਇਸ ਤਰ੍ਹਾਂ ਹਲਕੇ ਹਲਕੇ ਪੱਕਦੇ ਰਹਿਣਗੇ, ਮੀਡੀਅਮ ਜਿਹੇ ਸੇਕ ਦੇ ਉੱਪਰ ਇਹ ਪੱਕਦੇ ਰਹਿਣਗੇ। ਇਹਨਾਂ ਦਾ ਕਲਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਬਰਾਊਨ ਜਿਹਾ ਨਹੀਂ ਹੋਊਗਾ, ਬਿਲਕੁਲ ਲਾਈਟ ਜਿਹਾ ਕਲਰ ਰਹੂਗਾ ਇਹਨਾਂ ਦਾ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਸਾਰੇ ਬਾਅਦ 'ਚ ਤੇਲ 'ਚੋਂ ਕੱਢ ਲੈਣੇ ਹੈਗੇ ਤੇ ਇੱਕ ਬਰਤਨ ਦੇ ਵਿੱਚ ਤੁਸੀਂ ਇਹਨਾਂ ਨੂੰ ਕੱਢ ਲੈਣਾ। ਇਸ ਤਰ੍ਹਾਂ ਦੇ ਨਾਲ ਆਪਾਂ ਸਾਰੇ ਇਹ ਬਣਾ ਲੈਣੇ ਹੈਗੇ। ਉਸ ਤੋਂ ਬਾਅਦ ਦੇ ਵਿੱਚ ਜਦੋਂ ਵੀ ਤੁਸੀਂ ਖਾਣੇ ਹੈਗੇ, ਉਦੋਂ ਇੱਕ ਬਰਤਨ ਦੇ ਵਿੱਚ ਜਿਹੜਾ ਉਹ ਕੋਸਾ ਜਿਹਾ ਪਾਣੀ ਲੈਣਾ, ਜ਼ਿਆਦਾ ਗਰਮ ਨਹੀਂ, ਬਸ ਹਲਕਾ ਜਿਹਾ ਗਰਮ ਹੋਣਾ ਚਾਹੀਦਾ। ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਉਣਾ ਤੇ ਇਹਨਾਂ ਨੂੰ ਭਿਉਂ ਕੇ 3 ਕੁ ਮਿੰਟਾਂ ਲਈ, 4 ਲਈ ਬਹੁਤ ਹੁੰਦੇ ਹੈਗੇ, ਕਿਉਂਕਿ ਆਪਾਂ ਪਹਿਲਾਂ ਹੀ ਇਹ ਨਰਮ ਜਿਹੇ ਬਣਾਏ ਹੈਗੇ, 3-4 ਮਿੰਟਾਂ ਦੇ ਵਿੱਚ ਹੀ ਵਧੀਆ ਬਣ ਜਾਂਦੇ ਹੈਗੇ। ਆਪਾਂ ਇੱਕ ਵਾਰੀ ਥੋੜ੍ਹੇ ਜਿਹੇ ਬਣਾ ਕੇ ਤੁਹਾਨੂੰ ਵਿਖਾ ਰਹੇ ਹਾਂ। ਜਿੰਨਾ ਟਾਈਮ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਿਆ, ਉਨਾ ਟਾਈਮ ਆਪਣੀ ਜਿਹੜੀ ਦਹੀਂ ਆ ਆਪਾਂ ਉਹ ਤਿਆਰ ਕਰ ਲੈਣਾ। ਦਹੀਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਾਣੀ ਪਾ ਕੇ ਪਤਲੀ ਕਰ ਲੈਣੀ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਭੱਲਿਆਂ ਦੇ ਵਿੱਚ ਸੰਘਣੀ ਦਹੀਂ ਉਹ ਬਿਲਕੁਲ ਵੀ ਸਵਾਦ ਨਹੀਂ ਲੱਗਦੀ ਗੀ, ਤਾਂ ਕਰਕੇ ਆਪਾਂ ਇਹਨੂੰ ਪਤਲੀ ਜਿਹੀ ਕਰ ਲਾਂਗੇ, ਜਿੱਦਾਂ ਆਪਾਂ ਰੇਹੜੀਆਂ ਦੇ ਉੱਪਰ ਦੇਖਦੇ ਹੀ ਆਂਗੇ ਇਸ ਤਰ੍ਹਾਂ ਦੇ ਨਾਲ। ਜੇ ਤੁਹਾਨੂੰ ਲੱਗੇ ਤਾਂ ਤੁਸੀਂ ਦੁਬਾਰਾ ਹੋਰ ਪਾਣੀ ਥੋੜ੍ਹਾ ਜਿਹਾ ਪਾ ਕੇ ਪਤਲੀ ਕਰ ਲਿਓ। ਹੁਣ ਆਪਣੇ ਜਿਹੜੇ ਭੱਲੇ ਆ ਉਹ ਵੀ ਭਿੱਜ ਚੁੱਕੇ ਆ। ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚੋਂ ਇਸ ਤਰੀਕੇ ਦੇ ਨਾਲ ਨਿਚੋੜ ਕੇ ਆ ਜਿਹੜਾ ਉਹ ਇੱਕ ਪਲੇਟ ਦੇ ਵਿੱਚ ਕੱਢ ਲੈਣੇ ਹੈਗੇ। ਪਾਣੀ ਇਹਨਾਂ ਦਾ ਨਿਚੋੜ ਦੇਣਾ। ਜਦੋਂ ਪਾਣੀ ਨਿਚੋੜੋਗੇ ਇੰਨੇ ਨਰਮ ਬਣਨਗੇ ਨਾ ਇਹ ਕਿ ਆਪਣੇ ਆਪ ਹੀ ਇਹ ਟੁੱਟਣੇ ਸ਼ੁਰੂ ਹੋ ਜਾਣਗੇ। ਇਸ ਤਰ੍ਹਾਂ ਇਹਨਾਂ ਨੂੰ ਪਲੇਟ ਦੇ ਵਿੱਚ ਆ ਜਿਹੜਾ ਉਹ ਤੋੜ ਤੋੜ ਕੇ ਰੱਖ ਲਾਂਗੇ। ਹੁਣ ਆਪਾਂ ਇਹਦੇ ਉੱਪਰ ਦੂਸਰਾ ਮਟੀਰੀਅਲ ਆ ਜਿਹੜਾ ਉਹ ਪਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਹੈ ਜਿਹੜੀ ਉਹ ਦਹੀਂ ਪਾਵਾਂਗੇ।
ਦਹੀਂ ਥੋੜ੍ਹੀ ਜਿਹੀ ਵੱਧ ਹੀ ਪਾਇਓ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਹੈ ਜਿਹੜੀ ਉਹ ਗ੍ਰੀਨ ਚਟਨੀ ਪਾਵਾਂਗੇ। ਇਹਦੀ ਰੈਸਪੀ ਆਪਣੇ ਚੈਨਲ ਤੇ ਪਈ ਹੈ, ਤੁਸੀਂ ਉੱਥੋਂ ਜਾ ਕੇ ਚੈੱਕ ਕਰ ਸਕਦੇ ਆਂਗੇ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਜਿਹੜੀ ਹੈਗੀ ਆ ਚਾਟ ਮਸਾਲਾ ਪਾਤਾ। ਇਹ ਚੀਜ਼ਾਂ ਅੱਗੋਂ ਪਿੱਛੋਂ ਜਿਵੇਂ ਵੀ ਤੁਹਾਡੇ ਕੋਲੇ ਹੋਣ ਉਸ ਤਰੀਕੇ ਨਾਲ ਪਾ ਸਕਦੇ ਹੋ। ਜ਼ਰੂਰੀ ਨਹੀਂ ਕਿ ਪਹਿਲਾਂ ਆਹ ਦੂਜੀ ਆਹ ਪਾਉਣੀ ਆ, ਬਸ ਦਹੀਂ ਪਹਿਲਾਂ ਪਾ ਲਿਓ। ਫਿਰ ਆਪਾਂ ਇਹਦੇ ਉੱਪਰ ਹੈ ਜਿਹੜੀ ਉਹ ਲਾਲ ਮਿਰਚ ਪਾਤੀ ਹੈ। ਹੁਣ ਆਪਾਂ ਇਹਦੇ ਉੱਪਰ ਜਿਹੜਾ ਹੈਗਾ ਉਹ ਮਿੱਠੀ ਚਟਨੀ ਆ ਜਿਹੜੀ ਉਹ ਆਪਣੇ ਕੋਲ ਬਣੀ ਹੋਈ ਸੀਗੀ, ਆਪਾਂ ਉਹ ਪਾਈ ਹੈਗੀ। ਤੁਸੀਂ ਇਸ ਦੀ ਜਗ੍ਹਾ ਤੇ ਕੈਚਅਪ ਵੀ ਯੂਜ਼ ਕਰ ਸਕਦੇ ਹੋ, ਸੌਸ ਕੁਛ ਵੀ ਪਾ ਸਕਦੇ ਹੈਗੇ, ਪਰ ਇਹਦੇ ਨਾਲ ਇਹ ਬਹੁਤ ਸਵਾਦ ਲੱਗਦੀ ਹੈ। ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਉੱਪਰ ਜਿਹੜਾ ਹੈਗਾ ਜੀਰਾ ਪਾਊਡਰ ਪਾਇਆ। ਜੀਰਾ ਪਾਊਡਰ ਹੈ ਜਿਹੜਾ ਉਹ ਜੀਰੇ ਨੂੰ ਭੁੰਨ ਕੇ ਤੇ ਉਹਨੂੰ ਬਸ ਗ੍ਰੈਂਡ ਕਰਕੇ ਰੱਖ ਲਿਓ ਪੀਸ ਕੇ। ਉਹ ਆਮ ਵੀ ਆਪਾਂ ਦਹੀਂ ਵਗੈਰਾ ਦੇ ਵਿੱਚ ਵਰਤਦੇ ਹਾਂ। ਉਸ ਤੋਂ ਬਾਅਦ 'ਚ ਆਪਾਂ ਟੂਟੀ ਫਰੂਟੀ ਪਾਈ ਆ। ਤੁਸੀਂ ਇਸ ਦੀ ਜਗ੍ਹਾ ਤੇ ਸੌਗੀ ਵੀ ਪਾ ਸਕਦੇ ਆਂਗੇ। ਇਹ ਆਪਣੇ ਜਿਹੜੇ ਭੱਲੇ ਉਹ ਬਿਲਕੁਲ ਤਿਆਰ ਹੈ। ਵੀਡੀਓ।